ਸਤਿ ਸ੍ਰੀ ਅਕਾਲ ਜੀ ਵੀਰੋ ਕੀ ਹਾਲ ਚੱਲ ਹੈ ਉਮੀਦ ਕਰਨਾ ਤੁਸੀਂ ਸਾਰੇ ਖਰੀਦਣ ਵਾਲ ਵਗੈਰਾ ਬਸ ਸਾਰੇ ਨੂੰ ਚੜਦੀ ਕਲਾ ਚ ਰੱਖੇ ਖਾਲਸਾਤਨ ਨੂੰ ਲੈ ਕੇ ਖਾਲਸੇ ਰਾਜ ਨੂੰ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਹੈ ਉਹ ਕੀ ਕਹਿ ਰਹੀ ਹੈ ਕਿ ਖਾਲਸਾ ਰਾਜ ਕੇ ਦੁਆਏਗਾ ਖਾਲਸਾਤਨ ਕੇ ਦੁਆਏਗਾ ਖਾਲਸੇ ਰਾਜ ਤੋਂ ਲੈ ਕੇ ਖਾਲਸੇ ਰਾਜ ਤੋਂ ਰਿਲੇਟਡ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਹੈ ਇਹ ਤੋਂ ਇਲਾਵਾ ਜਿਹਦੀਆਂ ਗੁਰੂ ਗੋਬਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ ਸੀ ਸੋ ਸਾਕੀ ਦੇ ਅੰਦਰ ਕੀ ਕੀ ਨੇ ਤੇ ਕਿੰਨੀਆਂ ਕੋ ਸੱਚ ਹੋ ਚੁੱਕੀਆਂ ਨੇ ਇਸ ਸੰਬੰਧ ਵਿੱਚ ਆਈ ਦੀ ਵੀਡੀਓ ਵੀਡੀਓ ਹਲਵਾਦਨੇ ਆ ਵੀਡੀਓ ਹਲਵਾਦਨ ਤੋਂ ਪਹਿਲੇ तमाम ਦੋ ਕਰੋ ਨਾਲ ਬਣੇ ਬੈਲੇ ਕਿ ਨਵੀਂ ਦਬਾਓ ਤਾਂ ਕਿ ਆਨਲਾਈਨ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਨੇ ਆ ਸੌ ਸਾਕੀ ਗ੍ਰੰਥ ਤੇ ਕਿਸ ਵੱਲੋਂ ਲਿਖਿਆ ਗਿਆ ਸੀ ਤੇ ਉਹ ਕਿਹੜੀਆਂ ਭਵਿੱਖਵਾਣੀਆਂ ਨੇ ਜੋ ਸੌ ਸਾਕਿ ਅਨੁਸਾਰ ਹੁਣ ਤੱਕ ਸੱਚ ਹੋ ਚੁੱਕੀਆਂ ਨੇ ਕਿਉਂ ਅੰਗਰੇਜ਼ਾਂ ਵੱਲੋਂ ਸੌ ਸਾਕਿ ਨੂੰ ਇਕੱਠਿਆਂ ਕਰਕੇ ਉਸ ਨੂੰ ਅੱਗ ਲਾ ਦਿੱਤੀ ਗਈ ਸੀ ਅਮਰੀਕਾ ਦੇ ਖੂਫਿਆ ਵਿਭਾਗ 'ਚ 52 ਸਾਲ ਕੰਮ ਕਰ ਚੁੱਕੇ ਬੋਬ ਆਰਥਰ ਦਾ ਕੀ ਕਹਿਣਾ ਹੈ ਖਾਲਸਾ ਰਾਜ ਨੂੰ ਲੈ ਕੇ 100 ਸਾਖੀ ਤੋਂ ਇਲਾਵਾ ਉਹ ਕਿਹੜਾ ਸਥਾਨ ਹੈ ਜੋ ਖਾਲਸਾ ਰਾਜ ਦੇ ਆਉਣ ਦੀ ਹਾਮੀ ਭਰਦਾ ਏ 100 ਸਾਖੀ ਅਨੁਸਾਰ 96 ਕਰੋੜੀ ਖਾਲਸਾ ਕੀ ਹੈ ਤੇ ਮਲੇਸ਼ ਖਾਲਸਾ ਕੀ ਹੈ ਸੋ ਸੰਗਤਿਓ ਕਮ ਨੂੰ ਮੁੱਖ ਰੱਖਦੇ ਆਂ ਹਾਜ਼ਰੀਆਂ ਜੀ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਲੈ ਕੇ ਜਿਹਦੇ 'ਚ ਆਪਾਂ ਗੱਲ ਕਰਾਂਗੇ 100 ਸਾਖੀ ਦੀ ਤੇ ਉਹਨਾਂ ਪਵਿੱਖਤ ਬਚਨਾਂ ਦੀ ਜੋ 100 ਸਾਖੀ ਅੰਦਰ ਲਿਖੇ ਨੇ ਤੇ ਉਹ ਪਵਿੱਖਤ ਬਚਨ ਜੋ ਹੁਣ ਤੱਕ ਪੂਰੇ ਹੋਏ ਨੇ ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਸ਼ੁਰੂ ਕਰਦੇ ਆਂ ਆਪਣੀ ਅੱਜ ਦੀ ਇਸ ਵੀਡੀਓ ਨੂੰ ਸੌ ਸਾਖੀ ਨੂੰ ਲੈ ਕੇ ਵੱਖ-ਵੱਖ ਵਿਦਵਾਨਾਂ ਦੇ ਵੱਖ-ਵੱਖ ਇਤਿਹਾਸਕਾਰਾਂ ਦੇ ਵੱਖਰੇ-ਵੱਖਰੇ ਮਤਿਆ ਪਰ ਆਪਾਂ ਉਸ ਮਤ ਦੀ ਗੱਲ ਕਰਦੇ ਹਾਂ ਜੋ ਸਭ ਤੋਂ ਜ਼ਿਆਦਾ ਪ੍ਰਚਲਿਤ ਆ। ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਸ਼੍ਰੀ ਨੰਦੇੜ ਸਾਹਿਬ ਵਿਖੇ ਜੋਤੀ ਜੋ ਸਮਾ ਜਾਂਦੇ ਨੇ ਤਾਂ ਉਸ ਤੋਂ ਬਾਅਦ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਦਾਸੀ ਛਾ ਜਾਂਦੀ ਆ ਤੇ ਫਿਰ ਸੰਗਤਾਂ ਨੂੰ ਉਤਰਵਾਸ ਦੇਣ ਵਾਸਤੇ ਭਾਈ ਰਾਮਕੂਰ ਜੀ ਸਿੱਖ ਸੰਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ ਤੇ ਉਹਨਾਂ ਦੇ ਸੇਵਕ ਭਾਈ ਸਹਿਬ ਸਿੰਘ ਜੀ ਇਹਨਾਂ ਸਾਖੀਆਂ ਨੂੰ ਨਾਲੋ ਨਾਲ ਲਿਖਿਆ ਕਰਦੇ ਸਨ ਲੰਮੇ ਸਾਲਾਂ ਦੀ ਘਾਲਣਾ ਘਾਲਣ ਤੋਂ ਬਾਅਦ ਭਾਈ ਸਹਿਬ ਸਿੰਘ ਜੀ ਦੇ ਕੋਲ 500 ਸਾਖੀਆਂ ਦੀ ਇੱਕ ਪੋਥੀ ਤਿਆਰ ਹੋ ਗਈ ਸੀ ਭਾਈ ਸਹਿਬ ਸਿੰਘ ਜੀ ਤੋਂ ਬਾਅਦ ਇਹ 500 ਸਾਖੀਆਂ ਦੀ ਪੋਥੀ ਜਿਹੜੀ ਆ ਇਹ ਪਹੁੰਚਦੀ ਹੈ ਭਾਈ ਸੰਤੋਖ ਸਿੰਘ ਜੀ ਦੇ ਕੋਲ ਜਿਨ੍ਹਾਂ ਦੇ ਆਧਾਰ ਤੇ ਅੱਗੇ ਗੁਰੂ ਕਥਾ ਲਿਖੀ ਗਈ ਜਿਸ ਨੂੰ ਆਪਾਂ ਇਤਿਹਾਸ ਦੇ ਵਿੱਚ ਗੁਰੂ ਪ੍ਰਤਾਪ ਸੂਰਜਗਰਾਂ ਦੇ ਨਾਮ ਨਾਲ ਜਾਣਦੇ ਆ ਤੇ ਜੇ ਥੋੜੀ ਡਿਟੇਲ ਦੇ ਵਿੱਚ ਗੱਲ ਕਰੀਏ ਤਾਂ ਇਹ ਜੋ 500 ਸਾਖੀਆਂ ਦੀ ਪ ਭਾਈ ਸੰਤੋਖ ਸਿੰਘ ਜੀ ਦੇ ਕੋਲ ਨਹੀਂ ਪਹੁੰਚਦੀ ਸਗੋਂ ਇਹ ਸਫਰ ਕਰਕੇ ਪਹੁੰਚਦੀ ਆ ਤੇ ਇਹ ਸਫਰ ਕਿੱਦਾਂ ਕਰਦੀ ਆ ਭਾਈ ਰਾਮਕੂਰ ਜੀ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਸੀ ਕਿ ਇਹ ਸਿੱਖ ਸੰਗਤਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਇਆ ਕਰਦੇ ਸਨ ਤੇ ਇਹ ਭਾਈ ਰਾਮਕੂਰ ਜੀ ਬਾਬਾ ਬੁੱਢਾ ਸਾਹਿਬ ਜੀ ਦੀ ਅੰਛ ਬੰਚੋ ਸਨ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਜੀ ਸਨ ਭਾਈ ਭਾਨਾ ਜੀ ਭਾਈ ਭਾਨਾ ਜੀ ਦੇ ਪੁੱਤਰ ਸਨ ਭਾਈ ਜਲਾਲ ਜੀ ਤੇ ਭਾਈ ਸਰਵੰਨ ਜੀ ਭਾਈ ਸਰਵੰਨ ਜੀ ਦੇ ਪੁੱਤਰ ਸਨ ਭਾਈ ਝੰਡਾ ਜੀ ਭਾਈ ਝੰਡਾ ਜੀ ਦੇ ਅੱਗੇ ਪੁੱਤਰ ਹੁੰਦੇ ਨੇ ਭਾਈ ਗੁਰਦਿੱਤਾ ਜੀ ਤੇ ਭਾਈ ਗੁਰਦਿੱਤਾ ਜੀ ਦੇ ਅੱਗੇ ਪੁੱਤਰ ਹੁੰਦੇ ਨੇ ਭਾਈ ਰਾਮਕੂਰ ਜੀ ਜੋ ਅੱਗੇ ਚੱਲ ਕੇ ਵੱਡੇ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਦੇ ਸਮੇਂ ਖੰਡੇ ਬਾਟੇ ਦੀ ਪੌਲ ਲੈ ਕੇ ਬਣ ਜਾਂਦੇ ਨੇ ਭਾਈ ਗੁਰਬਖਸ਼ ਸਿੰਘ ਹੁਣ 100 ਸਾਖੀਆਂ ਨੂੰ ਪ੍ਰਮਾਣਿਤ ਕਰਨ ਪਿੱਛੇ ਇੱਕ ਵਜਾ ਇਹ ਵੀ ਮੰਨੀ ਜਾਂਦੀ ਆ ਕਿ ਭਾਈ ਰਾਮਕੂਰ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤਾ ਸਮਾਂ ਜਿਹੜਾ ਹੈ ਨਾ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬਿਤਾਇਆ ਸੀ ਜਿਸ ਕਰਕੇ ਉਹਨਾਂ ਦੇ ਮੂੰਹੋਂ ਨਿਕਲੇ ਜਿਹੜੀਆਂ ਸਾਖੀਆਂ ਨੇ ਜੋ ਸਿੱਖ ਸੰਗਤਾਂ ਨੂੰ ਸੁਣਾਉਂਦੇ ਸਨ ਉਹਨ ਤੇ ਦੂਜਾ ਭਾਈ ਰਾਮਕੌਰ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ਜੋ ਸਨ ਤੇ ਜੇਕਰ ਉਹਨਾਂ ਦੀ ਆਪਣੀ ਸ਼ਖਸੀਅਤ ਦੀ ਗੱਲ ਕਰੀਏ ਤਾਂ ਉਹ ਆਪ ਵੀ ਬਹੁਤ ਵੱਡੇ ਬ੍ਰਹਮ ਗਿਆਨੀ ਸਨ ਤੇ ਸਾਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਇਤਿਹਾਸਿਕ ਸਾਖੀ ਵੀ ਸਰਵਣ ਕਰਨ ਨੂੰ ਮਿਲਦੀ ਆ ਕਿ ਜਦੋਂ ਇੱਕ ਵਾਰ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਪੁੱਛਦੇ ਨੇ ਕਿ ਕੀ ਅਜੇਹਾ ਕੋਈ ਬ੍ਰਹਮ ਗਿਆਨੀ ਹੈ ਜਿਸ ਬ੍ਰਹਮ ਗਿਆਨੀ ਦੀ ਗੱਲ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਅੰਦਰ ਕੀਤੀ ਗਈ ਆ ਤਾਂ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਗੁਰਬਖਸ਼ ਸਿੰਘ ਜੀ ਵੱਲ ਇਸ਼ਾਰਾ ਕਰ ਦਿੱਤਾ ਸੀ ਹੁਣ ਜਦੋਂ 1748 ਦੇ ਵਿੱਚ ਭਾਈ ਰਾਮਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਆ ਤਾਂ ਇਹਨਾਂ 500 ਸਾਖੀਆਂ ਵਾਲੀ ਪੋਥੀ ਦੀ ਸਾਮ ਸੰਭਾਲ ਕੀਤੀ ਜਾਂਦੀ ਆ ਉਹਨਾਂ ਦੀ ਨੋਂ ਬੀਬੀ ਪ੍ਰਧਾਨਕੌਰ ਵੱਲੋਂ ਜੋ ਕਿ ਪਟਿਆਲੇ ਦੇ ਰਾਜੇ ਮਹਾਰਾਜਾ ਆਲਾ ਸਿੰਘ ਦੀ ਧੀ ਸੀ ਫਿਰ ਜਦੋਂ ਬੀਬੀ ਪ੍ਰਧਾਨਕੌਰ ਜੀ ਦੇ ਪਤੀ ਭਾਈ ਮੋਹਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਬੀਬੀ ਪ੍ਰਧਾਨਕੌਰ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਬਰਨਾਲੇ ਆ ਜਾਂਦੇ ਨੇ ਫਿਰ ਜਦੋਂ ਬੀਬੀ ਪ੍ਰਧਾਨਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਨੇ ਤਾਂ ਇਹਨਾਂ ਪੋਥੀਆਂ ਨੂੰ ਬਰਨਾਲੇ ਤੋਂ ਪਟਿਆਲੇ ਲਿਆਂਦਾ ਜਾਂਦਾ ਵਾ ਤੇ ਫਿਰ ਪਟਿਆਲੇ ਇਹ ਪੋਥੀਆਂ ਭਾਈ ਸੰਤੋਖ ਸਿੰਘ ਜੀ ਨੂੰ ਮਿਲਦੀਆਂ ਨੇ ਤੇ ਭਾਈ ਸੰਤੋਖ ਸਿੰਘ ਜੀ ਇਹਨਾਂ ਪੋਥੀਆਂ ਨੂੰ ਲੈ ਕੇ ਕੈਥਲ ਆ ਜਾਂਦੇ ਨੇ ਤੇ ਫਿਰ ਇੱਥੇ ਹੀ ਪਾਈ ਸੰਤੋਖ ਸਿੰਘ ਜੀ ਵੱਲੋਂ ਇਹਨਾਂ ਪੋਥੀਆਂ ਦਾ ਹਵਾਲਾ ਲੈ ਕੇ ਗੁਰੂ ਕਥਾ ਲਿਖੀ ਜਾਂਦੀ ਆ ਜਿਸ ਦਾ ਨਾਮ ਰੱਖਿਆ ਜਾਂਦਾ ਵਾ ਗੁਰੂ ਪ੍ਰਤਾਪ ਸੂਰਜ ਗ੍ਰੰਥ ਹੁਣ ਇੱਥੇ ਇਤਿਹਾਸਕਾਰਾਂ ਦਾ ਮੰਨਣਾ ਇਹ ਆ ਕਿ ਇਹ ਜੋ 500 ਸਾਖੀਆਂ ਵਾਲੇ ਪੋਥੀਆਂ ਸਨ ਇਹਨਾਂ ਤੋਂ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਤੋਂ ਬਾਅਦ 400 ਸਾਖੀਆਂ ਵਾਲੇ ਜਿਹੜੇ ਪੋਥੀਆਂ ਨੇ ਉਹ ਗਵਾਜਾਂ ਦੀਆਂ ਨੇ ਤੇ ਰਹਿ ਜਾਂਦੀਆਂ ਸਿਰਫ ਇੱਕੋ 100 ਸਾਖੀ ਵਾਲੀ ਪੋਥੀ ਜਿਹਨੂੰ ਅੱਜ ਆਪਾਂ 100 ਸਾਖੀ ਗ੍ਰੰਥ ਦੇ ਨਾਮ ਤੋਂ ਜਾਣਦੇ ਆਂ ਸੋ ਇਹ ਆ ਇਥੋਂ ਤੱਕ 100 ਸਾਖੀ ਗ੍ਰੰਥ ਦਾ ਇਤਿਹਾਸ ਕਿ ਕਿਵੇਂ ਇਸ ਦੀ ਰਚਨਾ ਹੁੰਦੀ ਆ ਕਿਹਦੇ ਵੱਲੋਂ ਹੁੰਦੀ ਆ ਕਿਹਦੇ ਵੱਲੋਂ ਇਹਨੂੰ ਉਚਾਰਨ ਕੀਤਾ ਜਾਂਦਾ ਆ ਤੇ ਕਿਹਦੇ ਵੱਲੋਂ ਇਹਨੂੰ ਲਿਖਿਆ ਜਾਂਦਾ ਵਾ ਤੇ ਕਿਵੇਂ ਇਹ ਸਫਰ ਕਰਦੀ ਇਥੋਂ ਤੱਕ ਪਹੁੰਚਦੀ ਆ ਤੇ ਹੁਣ ਵੀਡੀਓ ਚ ਆਪਾਂ ਅੱਗੇ ਗੱਲ ਕਰ ਲੈਨੇ ਆ 100 ਸਾਖੀ ਦੀਆਂ ਉਹਨਾਂ ਭਿਕਵਾਨੀਆਂ ਦੀ ਜੋ ਹੁਣ ਤੱਕ ਸੱਚ ਹੋਈਆਂ ਨੇ ਭਾਈ ਰਾਮਕੂਰ ਜੀ ਸੰਗਤਾਂ ਨੂੰ ਗੁਰੂ ਸਾਹਿਬ ਦੀਆਂ ਸਾਖੀਆਂ ਸੁਣਾ ਰਹੇ ਨੇ ਤੇ ਭਾਈ ਸਾਬ ਸਿੰਘ ਜੀ ਇਹਨਾਂ ਸਾਖੀਆਂ ਦਾ ਪਾਰ ਉਤਾਰਾ ਕਰ ਰਹੇ ਨੇ ਭਾਈ ਰਾਮਕੌਰ ਜੀ ਸੰਗਤਾਂ ਦੱਸਦੇ ਨੇ ਕਿ ਇੱਕ ਵਾਰ ਸੰਗਤਾਂ ਗੁਰੂ ਸਾਹਿਬ ਦੇ ਆਲੇ ਦੁਆਲੇ ਬੈਠੀਆਂ ਹੁੰਦੀਆਂ ਨੇ ਤੇ ਸੰਗਤ ਵਿੱਚੋਂ ਕਿਸੇ ਨੇ ਸਵਾਲ ਕੀਤਾ ਕਿ ਗੁਰੂ ਸਾਹਿਬ ਔਰੰਗਜ਼ੇਬ ਦਾ ਰਾਜ ਹੈ ਜਿਹੜਾ ਮੁਗਲਿਆ ਰਾਜ ਹੈ ਜਿਹੜਾ ਇਹ ਬਹੁਤ ਜ਼ੁਲਮ ਵਾਲਾ ਰਾਜ ਆ ਬਹੁਤ ਅਤਿਆਚਾਰੀ ਰਾਜ ਆ ਬਹੁਤ ਸ਼ਕਤੀਸ਼ਾਲੀ ਰਾਜ ਆ ਕਿ ਕਦੇ ਇਸ ਰਾਜ ਦਾ ਅੰਤ ਹੋਊਗਾ ਤਾਂ ਗੁਰੂ ਸਾਹਿਬ ਸੰਗਤਾਂ ਦੱਸਦੇ ਨੇ ਕਿ ਕਾਬਲ ਤੋਂ ਇੱਕ ਕੁੱਤਾ ਆਊਗਾ ਜੋ ਆ ਕੇ ਦਿੱਲੀ ਦੇ ਤਖਤ ਤੇ ਬਹੂਗਾ ਤੇ ਇਸ ਔਰੰਗਜ਼ੇਬ ਵਾਲੇ ਮੁਗਲਿਆ ਰਾਜ ਨੂੰ ਖਤਮ ਕਰ ਦੂਗਾ ਗੁਰੂ ਸਾਹਿਬ ਦਾ ਇਸ ਦਸ ਦਾ ਇਸ਼ਾਰਾ ਸੀ ਅਫਦਾਲੀ ਵੱਲ ਤੇ ਜਿੱਥੇ ਗੁਰੂ ਸਾਹਿਬ ਨੇ ਔਰੰਗਜ਼ੇਬ ਦੇ ਇਸ ਮੁਗਲਿਆ ਰਾਜ ਦੇ ਖਤਮ ਹੋਣ ਦੀ ਗੱਲ ਕੀਤੀ ਉੱਥੇ ਗੁਰੂ ਸਾਹਿਬ ਨੇ ਸਿੱਖ ਰਾਜ ਦੇ ਆਉਣ ਦੀ ਭਵਿੱਖਬਾਣੀ ਵੀ ਕਰ ਦਿੱਤੀ ਗੁਰੂ ਸਾਹਿਬ ਕਹਿੰਦੇ ਨੇ ਕਿ ਫਿਰ ਇਹ ਕਾਬਲੀ ਕੁੱਤਾ ਜਦੋਂ ਸਿੱਖਾਂ ਦੇ ਨਾਲ ਪੜੂਗਾ ਤਾਂ ਸਿੱਖ ਇਸ ਨੂੰ ਖਤਮ ਕਰ ਦੇਣਗੇ ਤੇ ਇਸ ਤਰ੍ਹਾਂ ਫਿਰ ਜਿਹੜਾ ਮੁਗਲਿਆ ਰਾਜ ਆ ਉਹ ਬਿਲਕੁਲ ਤਰ੍ਹਾਂ ਖਤਮ ਹੋ ਜਾਊਗਾ ਤੇ ਫਿਰ ਆਊਗਾ ਸਿੱਖਾਂ ਦਾ ਰਾਜ ਖਾਲਸੇ ਦਾ ਰਾਜ ਤੇ ਆਪਾਂ ਸਾਰੇ ਜਾਣਦੇ ਆ ਕਿ ਮੁਗਲਾਂ ਦੇ ਰਾਜ ਤੋਂ ਬਾਅਦ ਰਾਜ ਆਇਆ ਸੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਉਹ ਰਾਜ ਜੋ ਸਿੱਖਾਂ ਦਾ ਰਾਜ ਸੀ ਉਹ ਰਾਜ ਜੋ ਖਾਲਸਾ ਦਾ ਰਾਜ ਸੀ ਇਸ ਤਰ੍ਹਾਂ ਗੁਰੂ ਸਾਹਿਬ ਨੇ ਖਾਲਸਾ ਰਾਜ ਦੇ ਆਉਣ ਦੀ ਇੱਕ ਵਾਰ ਦੀ ਭਵਿੱਖਬਾਣੀ ਕਰਤੀ ਸੀ ਤੇ ਨਾਲ ਹੀ ਭਵਿੱਖਬਾਣੀ ਕਰਤੀ ਸੀ ਮੁਗਲਾਂ ਦੇ ਰਾਜ ਦੀ ਖਤਮ ਹੋਣ ਦੀ ਜੋ ਕਿ ਸੱਚ ਹੋਈ ਸੀ ਸੋ ਸਾਕੀ ਦੇ ਅਨੁਸਾਰ ਗੁਰੂ ਸਾਹਿਬ ਨੇ ਅੰਗਰੇਜ਼ਾਂ ਦੇ ਆਉਣ ਦੀ ਭਵਿੱਖਬਾਣੀ ਵੀ ਕੀਤੀ ਸੀ ਸੋ ਸਾਕੀ ਅਨੁਸਾਰ ਗੁਰੂ ਸਾਹਿਬ ਦੱਸਦੇ ਨੇ ਕਿ ਸੱਤ ਸਮੁੰਦਰੋਂ ਪਾਰ ਫਿਰੰਗੀ ਆਉਣਗੇ ਸੋ ਸਾਕੀ ਦੇ ਅੰਦਰ ਅੰਗਰੇਜ਼ਾਂ ਵਾਸਤੇ ਫਿਰੰਗੀ ਲਫ਼ਜ਼ ਵਰਤਿਆ ਗਿਆ ਹੈ ਗੁਰੂ ਸਾਹਿਬ ਦੱਸਦੇ ਨੇ ਕਿ ਸਮੁੰਦਰੋਂ ਪਾਰ ਫਰੰਗੀ ਆਉਣਗੇ ਤੇ ਉਹਨਾਂ ਦੇ ਆਉਣ ਦੇ ਨਾਲ ਖਾਲਸਾ ਰਾਜ ਖਤਮ ਹੋ ਜਾਊਗਾ ਤੇ ਜਿਵੇਂ ਉਸ ਵੇਲੇ ਬੰਦੇ ਦੀ ਉਮਰ 100 ਸਾਲ ਹੋਊਗੀ ਉਸੇ ਤਰ੍ਹਾਂ ਫਰੰਗੀ ਵੀ ਪੰਜਾਬ ਦੇ ਉੱਪਰ 100 ਸਾਲ ਤੱਕ ਰਾਜ ਕਰਨਗੇ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਫਰੰਗੀਆਂ ਨੇ ਜਦੋਂ ਭਾਰਤ ਦੇ ਉੱਪਰ ਕਬਜ਼ਾ ਕਰ ਲਿਆ ਸੀ ਬੇਸ਼ੱਕ ਉਹਨਾਂ ਨੇ ਭਾਰਤ ਦੇ ਉੱਪਰ 200 ਸਾਲ ਤੱਕ ਰਾਜ ਕੀਤਾ ਪਰ ਇਹਨਾਂ 200 ਸਾਲਾਂ ਦੇ ਵਿੱਚ ਉਹ ਪੰਜਾਬ ਦੇ ਉੱਪਰ ਸਿਰਫ ਤੇ ਸਿਰਫ 100 ਸਾਲ ਤੱਕ ਹੀ ਰਾਜ ਕਰ ਸਕੇ ਸੀ ਜਦੋਂ ਅੰਗਰੇਜ਼ਾਂ ਦਾ ਪੰਜਾਬ ਦੇ ਉੱਪਰ ਕਬਜ਼ਾ ਹੋ ਜਾਂਦਾ ਆ ਤਾਂ ਅੰਗਰੇਜ਼ਾਂ ਨੂੰ ਇਸ ਸੌ ਸਾਖੀ ਬਾਰੇ ਪਤਾ ਲੱਗਦਾ ਆ ਤਾਂ ਅੰਗਰੇਜ਼ ਇਸ ਸੌ ਸਾਖੀ ਨੂੰ ਬਾਬਾ ਅਤਰ ਸਿੰਘ ਜੀ ਕੋਲੋਂ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਾਉਂਦੇ ਨੇ ਤਾਂ ਜੋ ਉਹ ਜਾਣ ਸਕਣ ਕਿ ਇਸ ਸੌ ਸਾਖੀ ਦੇ ਵਿੱਚ ਅਜੇਹਾ ਕੀ ਲਿਖਿਆ ਵਾ ਜਿਸ ਨੂੰ ਪੜਨ ਤੋਂ ਬਾਅਦ ਜਿਹੜੇ ਨਿਹੰਗ ਸਿੰਘ ਆ ਉਹ ਚੜ੍ਹਦੀ ਕਲਾ ਚ ਹੋ ਜਾਂਦੇ ਨੇ ਕਿਉਂਕਿ ਉਸ ਵੇਲੇ ਤੇ ਜੋ ਨਿਹੰਗ ਸਿੰਘ ਸਨ ਉਹ ਸੌ ਸਾਖੀ ਨੂੰ ਆਪਣੇ ਕਮਰ ਕਸੇ ਵਿੱਚ ਧਾਰਨ ਕਰਕੇ ਰੱਖਦੇ ਸਨ ਇਸ ਨੂੰ ਪੜਦੇ ਰਹਿੰਦੇ ਸਨ ਤੇ ਇਸ ਨੂੰ ਪੜਨ ਤੋਂ ਬਾਅਦ ਉਹ ਚੜ੍ਹਦੀ ਕਲਾ 'ਚ ਰਹਿੰਦੇ ਸਨ ਤੇ ਫਿਰ ਅੰਗਰੇਜ਼ਾਂ ਨੇ ਸਿੱਖਾਂ ਦੀ ਚੜ੍ਹਦੀ ਕਲਾ ਨੂੰ ਖਤਮ ਕਰਨ ਵਾਸਤੇ ਸੌ ਸਾਖੀ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੂੰ ਇਕੱਠਿਆਂ ਕਰਕੇ ਇਹਨਾਂ ਨੂੰ ਅੱਗ ਲਾ ਦਿੱਤੀ ਸੀ ਤੇ ਜੇਕਰ ਕੁਝ ਬਚ ਵੀ ਗਏ ਸਨ ਤਾਂ ਉਹਨਾਂ ਦੇ ਵਿੱਚ ਬਹੁਤ ਸਾਰੀ ਜਿਹੜੀ ਰਲਗੰਟ ਕਰ ਦਿੱਤੀ ਗਈ ਸੀ। ਵੈਸੇ ਇਹ ਜਿਹੜੀ ਗੱਲ ਹੈ ਨਾ ਅੰਗਰੇਜ਼ਾਂ ਦੀ ਪੰਜਾਬ, ਉਹਨਾਂ ਤੇ ਪੰਜਾਬ ਦੇ ਉੱਪਰ ਕਬਜ਼ਾ ਕਰਨਾ। ਇਹਦੇ ਬਾਬਤ ਸੌ ਸਾਖੀ ਦੇ ਵਿੱਚ ਇੱਕ ਲੰਬੀ ਚੌੜੀ ਕਥਾ ਲਿਖੀ ਹੋਈ ਆ ਕਿ ਇਹ ਜੋ ਅੰਗਰੇਜ਼ ਨੇ, ਇਹ ਜੋ ਫਰੰਗੀ ਨੇ, ਇਹ ਭਾਰਗਵ 무ਨੀ ਦੀ ਵੰਚ ਚੋਂ ਨੇ। ਭਾਰਗਵ 무ਨੀ ਦੇ ਦੋ ਪੁੱਤਰ ਹੋਇਆ ਇੱਕ ਇੱសា ਤੇ ਇੱਕ موسی ਤੇ ਭਾਰਗਵ 무ਨੀ ਨੇ ਇਹਨਾਂ ਦੋਨਾਂ ਨੂੰ ਵਾਰ ਦਿੱਤਾ ਸੀ ਕਿ ਤੁਹਾਡੇ ਆਪਣੇ ਆਪਣੇ ਧਰਮ ਚੱਲਣਗੇ ਤੇ ਤੁਹਾਡਾ ਜਿਹੜਾ ਨਾ ਬੋਲਬਾਲਾ ਹੋਊਗਾ ਦੁਨੀਆ ਦੇ। ਪਰ ਇਸ ਲੰਬੀ ਚੌੜੀ ਕਥਾ ਤੇ ਆਪਾਂ ਫਿਰ ਕਦੀ ਵੀਡੀਓ ਬਣਾ ਕੇ ਗੱਲ ਕਰਾਂਗੇ ਪਰ ਅੱਜ ਆਪ ਤੇ ਫਿਰ ਜੇ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ 100 ਸਾਖੀ ਦੇ ਵਿੱਚ ਪਾਕਿਸਤਾਨ ਬਣਨ ਦੀ ਭਵਿੱਖਬਾਣੀ ਕੀਤੀ ਹੋਈ ਆ ਤੇ ਆਪਾਂ ਜਾਣਦੇ ਆ ਕਿ 47 ਦੇ ਵਿੱਚ ਫਿਰ ਪਾਕਿਸਤਾਨ ਬਣਦਾ ਆ ਫਿਰ ਬੰਗਲਾਦੇਸ਼ ਬਣਨ ਦੀ ਭਵਿੱਖਬਾਣੀ ਕੀਤੀ ਗਈ ਆ ਉਹ ਵੀ ਸੱਚ ਹੁੰਦੀ ਆ ਬਹੁਤ ਸਾਰੇ ਹੜ੍ਹ ਆਉਣ ਦੀ ਤੂਫਾਨ ਆਉਣ ਦੀ ਭਚਾਲ ਆਉਣ ਦੀ ਭਵਿੱਖਬਾਣੀ ਕੀਤੀ ਹੋਈ ਆ ਉਹ ਵੀ ਸੱਚ ਹੋਈਆਂ ਨੇ ਜੋ 84 ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ ਉਹਦੀ ਭਵਿੱਖਬਾਣੀ ਕੀਤੀ ਗਈ ਆ ਆਪਾਂ ਅਕਸਰ ਇੱਕ ਕਾਵ ਰਚਨਾ ਪੜਦੇਦੇ ਸੁਣਦੇ ਆ ਜੋ ਇਸ ਵੇਲੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹਦੇ ਵਿੱਚ ਜਿਸ ਰੰਡੀ ਦੇ ਰਾਜ ਦੀ ਗੱਲ ਕੀਤੀ ਗਈ ਹੈ ਕਿ ਦਿੱਲੀ ਵਿੱਚ ਰੰਡੀ ਦਾ ਰਾਜ ਹੋਊਗਾ ਉਹ ਗੱਲ ਕੀਤੀ ਗਈ ਹੈ ਇੰਦਰਾ ਗਾਂਧੀ ਦੇ ਰਾਜ ਦੀ ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਇੰਦਰਾ ਗਾਂਧੀ ਜਿਹੜੀ ਹੈ ਵਿਧਵਾ ਸੀ ਤੇ ਉਹਦਾ ਦਿੱਲੀ ਵਿੱਚ ਰਾਜ ਸੀ 1984 ਦੇ ਵਿੱਚ ਫਿਰ ਇਹ ਵੀ ਲਿਖਿਆ ਗਿਆ ਇਸ ਕਾਵ ਰਚਨਾ ਦੇ ਵਿੱਚ ਕਿ ਉਹ ਹਰਮੰਦਰ ਸਾਹਿਬ ਉੱਪਰ ਅਟੈਕ ਕਰੂਗੀ ਹਮਲਾ ਕਰੂਗੀ ਸਿੱਖਾਂ ਦਾ ਕਤਲੇਆਮ ਕਰੂਗੀ ਕਿਸ ਤੋਂ ਅੱਗੇ ਜਿਹੜੀ ਭਵਿੱਖਬਾਣੀ ਕੀਤੀ ਗਈ ਆ ਉਹ ਕੀਤੀ ਗਈ ਆ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲਿਆਂ ਦੀ ਜਿਹਦੇ ਚ ਗੁਰੂ ਸਾਹਿਬ ਲਿਖਦੇ ਆ ਕਿ ਮੇਰਾ ਇੱਕ ਅਜਿਹੇ ਖਾਲਸਾ ਆਊਗਾ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਕਿਲੇ ਵੱਜੋਂ ਵਰਤੇਗਾ ਤੇ ਉੱਥੇ ਬੈਠ ਕੇ ਫੌਜਾਂ ਦਾ ਮੁਕਾਬਲਾ ਕਰੂਗਾ ਹੁਣ ਸੌ ਸਾਖੀ ਚ ਤਾਂ ਇਥੋਂ ਤੱਕ ਲਿਖਿਆ ਵਾ ਕਿ ਇੱਕ ਸਮਾਂ ਇਦਾਂ ਦਾ ਆਊਗਾ ਜਦੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਜਿਹੜਾ ਵਾ ਉਹ ਦੁਨੀਆ ਤੋਂ ਮਿਟ ਜਾਊਗਾ ਹੁਣ ਇੱਥੇ ਮੇਰੀ ਇਸ ਲਾਈਨ ਨੂੰ ਇਹ ਨਾ ਸਮਝ ਲਿਆ ਜਾਵੇ ਕਿ ਮੈਂ ਸ਼ਾਇਦ ਕੋਈ ਹੇਟ ਸਪੀਚ ਦੇ ਰਿਹਾ ਹਾਂ ਇਦਾਂ ਨਹੀਂ ਆ ਹੋ ਸਕਦਾ ਕਿ ਗੁਰੂ ਸਾਹਿਬ ਨੇ ਇਹ ਸੰਕੇਤ ਕੀਤਾ ਹੋਵੇ ਕਿ ਜਿਹੜਾ ਪਾਕਿਸਤਾਨ ਆ ਨਾ ਉਹ ਵੀ ਪੰਜਾਬ ਦੇ ਵਿੱਚ ਰਲ ਜਾਊਗਾ ਤੇ ਪੰਜਾਬ ਫਿਰ ਇੱਕ ਵੱਖਰਾ ਦੇਸ਼ ਹੋਊਗਾ ਉਹ ਦੇਸ਼ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਸੀ ਉਦੋਂ ਪੰਜਾਬ ਇੱਕ ਵੱਖਰਾ ਦੇਸ਼ ਸੀ ਤੇ ਉਦੋਂ ਵੀ ਖਾਲਸਾ ਰਾਜ ਹੀ ਸੀ ਸੋ ਇਹ ਸੀ ਸੌ ਸਾਕੀਆਂ ਹੁਣ ਤੱਕ ਦੀਆਂ ਭਵਿੱਖਵਾਨੀਆਂ ਜੋ ਬਿਲਕੁਲ ਸੱਚ ਹੋਈਆਂ ਨੇ ਤੇ ਹੁਣ ਆਪਾਂ ਗੱਲ ਕਰ ਲੈਂਦੇ ਆ ਅੱਜ ਦੇ ਹਾਲਾਤਾਂ ਦੀ ਜੋ ਅੱਜ ਹਾਲਾਤ ਬਣੇ ਹੋਏ ਨੇ ਤੇ ਹੁਣ ਤੁਸੀਂ ਆ ਸਕਰੀਨ ਤੇ ਇੱਕ ਹੋਰ ਕਾਵ ਰਚਨਾ ਦੇਖ ਰਹੇ ਹੋ ਜਿਸ ਨੂੰ ਆਧਾਰ ਬਣਾ ਕੇ ਇਹ ਕਿਹਾ ਜਾ ਰਿਹਾ ਵਾ ਕਿ ਹੁਣ ਉਹ ਸਮਾਂ ਆ ਗਿਆ ਵਾ ਜਦੋਂ ਖਾਲਸਾ ਦਾ ਰਾਜ ਆਉਣ ਵਾਲਾ ਆ ਜੰਗ ਲੱਗ ਚੁੱਕੀ ਆ ਤੇ ਖਾਲਸਾ ਦਾ ਰਾਜ ਆਉਣ ਵਾਲਾ ਆ ਤੇ ਇਸੇ ਕਰਕੇ ਮੈਨੂੰ ਵੀ ਸੰਗਤ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਗਏ ਬਹੁਤ ਸਾਰੇ ਮੈਸੇਜ ਕੀਤੇ ਗਏ ਜਿਦੇ ਵਿੱਚ ਮੈਨੂੰ ਪੁੱਛਿਆ ਗਿਆ ਕਿ ਦੱਸੋ ਕੀ ਉਹ ਸਮਾਂ ਆ ਗਿਆ ਵਾ ਤੇ ਜੇਕਰ ਮੇਰੀ ਮੰਨੋਂ ਤਾਂ ਸ਼ਾਇਦ ਨਹੀਂ ਅਜੇ ਉਹ ਸਮਾਂ ਨਹੀਂ ਆਇਆ ਜਦੋਂ ਖਾਲਸਾ ਦਾ ਰਾਜ ਆਉਣਾ ਆ ਬੇਸ਼ੱਕ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ ਕਿ ਖਾਲਸਾ ਦਾ ਰਾਜ ਆਊਗਾ ਤੇ ਮੈਨੂੰ ਵੀ ਪੂਰਾ ਯਕੀਨ ਆ ਕਿ ਇੱਕ ਨਾ ਇੱਕ ਦਿਨ ਖਾਲਸਾ ਰਾਜ ਜ਼ਰੂਰ ਆਊਗਾ ਪਰ ਸਿਰਫ ਆਪਾਂ ਜੰਗ ਨੂੰ ਆਧਾਰ ਬਣਾ ਕੇ ਇਹ ਗੱਲ ਨਾ ਕਰੀਏ ਕਿ ਖਾਲਸਾ ਰਾਜ ਆਉਣ ਵਾਲਾ ਆ ਜਦੋਂ ਆਪਾਂ 100 ਸਾਖੀ ਨੂੰ ਧਿਆਨ ਆ ਪੜਦੇ ਆ ਨਾ ਤਾਂ ਉਹਦੇ ਚ ਜ਼ਿਕਰ ਮਿਲਦਾ ਸਾਨੂੰ 96 ਕਰੋੜ ਖਾਲਸੇ ਦਾ ਤੇ ਆਪਾਂ ਆਪਣੇ ਵੱਲ ਛਾਤੀ ਮਾਰੀਏ ਕਿ ਕੀ ਆਪਾਂ ਅਜ 96 ਕਰੋੜ ਹਾਂ ਜਿੱਦਣ ਆਪਾਂ 96 ਕਰੋੜ ਹੋ ਜਾਾਂਗੇ ਨਾ ਉਸ ਦਿਨ ਖਾਲਸਾ ਰਾਜ ਆਊਗਾ ਤੇ 96 ਕਰੋੜ ਆਪਾਂ ਕਿੱਦਣ ਹੋਵਾਂਗੇ ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਲਾਵਾਂਗੇ ਜਦੋਂ ਬਾਣੇ ਬਾਣੀ ਦੇ ਧਾਰ ਨਹੀਂ ਹੋ ਜਾਾਂਗੇ ਉਦੋਂ ਆਊਗਾ ਖਾਲਸਾ ਰਾਜ ਤੇ ਸਿਰਫ ਸੋ ਸਾਕੇ ਹੀ ਨਹੀਂ ਸਗੋਂ ਇੱਕ ਅਜਿਹਾ ਹੋਰ ਸਥਾਨ ਜੋ ਖਾਲਸਾ ਰਾਜ ਦੇ ਆਉਣ ਦੀ ਹਾਮੀ ਭਰਦਾ ਆ ਆਪਾਂ ਜਾਣਦੇ ਆ ਕਿ ਸ਼੍ਰੀ ਨੰਦੇੜ ਸਾਹਿਬ ਵਿਖੇ ਇੱਕ ਗੁਰਦੁਆਰਾ ਸਾਹਿਬ ਆ ਗੁਰਦੁਆਰਾ ਮਾਲ ਟੇਕੜੀ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਤਨਖਾਹ ਵੰਡੀਆਂ ਸੀ ਤਾਂ ਉੱਥੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਤਨਖਾਹ ਵੰਡਣ ਤੋਂ ਬਾਅਦ ਜੋ ਖਜ਼ਾਨਾ ਬਚਦਾ ਵਾ ਨਾ ਉਹਨੂੰ ਵਾਪਸ ਉੱਥੇ ਹੀ ਨੱਪ ਦੋ ਜਿੱਥੇ ਗੁਰਦੁਆਰਾ ਮਾਲ ਟੇਕੜੀ ਬਣਿਆ ਆ ਵਾ ਤੇ ਗੁਰੂ ਸਾਹਿਬ ਨੇ ਇਹ ਬਚਨ ਕੀਤੇ ਸੀ ਕਿ ਜਦੋਂ 96 ਕਰੋੜ ਖਾਲਸਾ ਹੋ ਜਾਊਗਾ ਖਾਲਸਾ ਰਾਜ ਆ ਜਾਊਗਾ ਉਸ ਵੇਲੇ ਇਥੋਂ ਇਹ ਖਜ਼ਾਨਾ ਵ ਤੇ ਫਿਰ ਉਸ ਖਜ਼ਾਨੇ ਦੇ ਨਾਲ ਖਾਲਸਾ ਜਿਹੜਾ ਵਾ ਨਾ ਉਹ ਰਾਜ ਕਰੂਗਾ ਲੰਗਰ ਲਾਏ ਜਾਣਗੇ ਕੋਈ ਵੀ ਭੁੱਖੇ ਢਿੱਡ ਨਹੀਂ ਸੌਊਗਾ ਕੋਈ ਵੀ ਬਿਨਾ ਛੱਤ ਤੋਂ ਨਹੀਂ ਸੌਊਗਾ ਕੋਈ ਵੀ ਨੰਗੇ ਪਿੰਡੇ ਨਹੀਂ ਰਹੂਗਾ ਸਾਰੇ ਪਾਸੇ ਖੁਸ਼ਹਾਲੀ ਖੁਸ਼ਹਾਲੀ ਹੋਊਗੀ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ ਤੇ ਉਹ ਹੋਊਗਾ ਫਿਰ ਖਾਲਸੇ ਦਾ ਰਾਜ ਹਾਂ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਆ ਕਿ ਖਾਲਸਾ ਰਾਜ ਆ ਜਾਊਗਾ ਇੱਕ ਨਾ ਇੱਕ ਦਿਨ ਜ਼ਰੂਰ ਆਊਗਾ ਪਰ ਅਜੇ ਮੈਨੂੰ ਲੱਗਦਾ ਕਿ ਉਹ ਸਮਾਂ ਨਹੀਂ ਆਇਆ ਜਦੋਂ ਖਾਲਸਾ ਰਾਜ ਆ ਜਾਊਗਾ 100 ਸਾਖੀ ਦੇ ਅਨੁਸਾਰ ਇੱਕ ਗੱਲ ਅਜੇ ਹੀ ਜ਼ਰੂਰ ਆ ਜੋ ਅੱਜ ਦੇ ਸਮੇਂ ਸੱਚ ਹੋ ਰਹੀ ਆ ਇੱਕ ਭਵਿੱਖਬਾਣੀ ਅਜੇ ਹੀ ਜੋ ਸੱਚ ਹੋ ਰਹੀ ਆ ਉਹ ਕੀ ਆ ਕਿ ਗੁਰੂ ਸਾਹਿਬ ਕਹਿੰਦੇ ਆ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ 96 ਕਰੋੜੀ ਖਾਲਸਾ ਆਉਣ ਤੋਂ ਪਹਿਲਾਂ ਮੇਰਾ ਇੱਕ ਮਲੇਸ਼ ਖਾਲਸਾ ਵੀ ਆਊਗਾ ਹੁਣੇ ਮਲੇਸ਼ ਖਾਲਸਾ ਕੀ ਆ ਮਲੇਸ਼ ਖਾਲਸਾ ਉਹ ਖਾਲਸਾ ਜੋ ਬਾਣਾ ਧਾਰਨ ਕਰੂਗਾ ਜੋ ਅਮਰਤ ਛੂਗਾ ਪਰ ਉਹਦੇ ਕੰਮ ਖਾਲਸੇ ਵਾਲੇ ਨਹੀਂ ਹੋਣਗੇ ਜੋ ਵਿਸ਼ੇ ਵਕਾਰਾਂ ਵਿੱਚ ਫਸਿਆ ਹੋਊਗਾ ਜੋ ਮਾਇਆ ਵਿੱਚ ਗ੍ਰਸਤ ਹੋਊਗਾ ਜੋ ਪੈਸੇ ਪਿੱਛੇ ਭੱਜੂਗਾ ਜੋ ਬਗਾਨੀ ਔਰਤਾਂ ਸੰਗ ਕਰੂਗਾ ਜੋ ਨਸ਼ੇ ਕਰੂਗਾ ਸ਼ਰਾਬ ਪੀਊਗਾ ਉਹ ਆ ਮਲੇਸ਼ ਖਾਲਸਾ ਤੇ ਮੈਨੂੰ ਲੱਗਦਾ ਕਿ 100 ਸਾਖੀ ਦੀ ਮਲੇਸ਼ ਖਾਲਸਾ ਵਾਲੀ ਇਹ ਜਿਹੜੀ ਭੁਖਬਣੀ ਆ ਨਾ ਇਹ ਸੱਚ ਹੋ ਰਹੀ ਆ ਆਪਾਂ ਰੋਜ਼ ਦੇਖਦੇ ਆ ਕਿ ਬਹੁਤ ਸਾਰੇ ਸਿੱਖ ਬਹੁਤ ਸਾਰੇ ਬਾਬੇ ਬਹੁਤ ਸਾਰੇ ਡੇਰੇ ਵਾਲੇ ਇਦਾਂ ਦੇ ਆ ਜਿਨ੍ਹਾਂ ਨੇ ਬਾਣੇ ਧਾਰਨ ਕੀਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਪਰ ਨਿਤ ਨਵਾਂ ਉਹਨਾਂ ਦਾ ਕੋਈ ਨਾ ਕੋਈ ਕਾਂਡ ਜਿਹੜਾ ਸਾਹਮਣੇ ਆਉਂਦਾ ਹੀ ਰਹਿੰਦਾ ਆ ਤੇ ਸਿਰਫ ਬਾਬੇ ਹੀ ਨਹੀਂ ਬਹੁਤ ਸਾਰੇ ਅਜਿਹੇ ਸਿੱਖ ਵੀ ਸਾਹਮਣੇ ਆਉਂਦੇ ਆ ਜਿਨ੍ਹਾਂ ਨੇ ਪੱਗਾਂ ਸਿਰਫ ਸਾਇਆ ਤੇ ਕੋਈ ਨਾ ਕੋਈ ਕਾਂਡ ਕਰਕੇ ਬੈਠੇ ਆ ਤੇ ਸਮੇਂ-ਸਮੇਂ ਤੇ ਇਹਨਾਂ ਦੇ ਕਾਂਡ ਜਿਹੜੇ ਜ਼ਾਹਰ ਹੁੰਦੇ ਰਹਿੰਦੇ ਆ ਹੁਣ ਜਿੱਥੇ ਆਪਾਂ ਸੋ ਸਾਕੀ ਦੇ ਵਿੱਚ ਜੰਗ ਬਾਰੇ ਪੜਦੇ ਆ ਖਾਲਸਾ ਰਾਜ ਦੇ ਆਉਣ ਬਾਰੇ ਪੜਦੇ ਆ ਉੱਥੇ ਹੀ ਅੱਜ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਬੁੱਧੀਜੀ ਬੈਠਿਆ ਨਾ ਉਹ ਇਹ ਗੱਲ ਕਹਿੰਦੇ ਆ ਕਿ ਹੁਣ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਉਹ ਲੱਗੂਗੀ ਏਸ਼ੀਆ ਵਾਲੇ ਪਾਸੇ ਤੇ ਉਹਦੇ ਵਿੱਚ ਸੰਸਾਰ ਦਾ ਇੱਕ ਤਿਹਾਈ ਹਿੱਸਾ ਜਿਹੜਾ ਵਾ ਨਾ ਉਹ ਖਤਮ ਹੋ ਜਾਊਗਾ ਤੇ ਉਹਦਾ ਫਿਰ ਇੱਕੋ ਇੱਕ ਹ ਤੇ ਇਹ ਗੱਲ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ ਅਮਰੀਕਾ ਦੇ ਖੂਫਿਆ ਵਿਭਾਗ ਦੇ ਚ 52 ਸਾਲ ਕੰਮ ਕਰ ਚੁੱਕੇ ਬਹੁਤ ਬਾਰ ਅਥਰ ਦਾ ਇਹ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਦੇ ਵਿੱਚ ਮਾਰੇ ਜਾਣ ਦਾ ਖਤਰਾ ਆ ਤੇ ਉਹਨਾਂ ਨੇ ਇਹਦੇ ਹੱਲ ਵਾਸਤੇ ਇੱਕੋ ਇੱਕ ਹਵਾਲਾ ਦਿੱਤਾ ਹੈ ਤੇ ਉਹ ਦਿੱਤਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਯਾਨੀ ਕਿ ਖਾਲਸਾ ਰਾਜ ਦਾ ਉਹਨਾਂ ਨੇ ਕਿਹਾ ਕਿਸ ਖਤਰੇ ਨੂੰ ਟਾਲਿਆ ਜਾ ਸਕਦਾ ਵਾ ਜੇਕਰ ਮਹਾਰਾਜਾ ਰਣਜੀਤ ਸਿੰਘ ਜੁਰਗਾ ਰਾਜ ਆਜੇ ਖਾਲਸਾ ਰਾਜ ਆਜੇ ਸੋ ਇਹ ਆ ਜੀ ਸੰਗਤ ਵੱਲੋਂ ਹੁਕਮ ਕੀਤੇ ਜਾਣ ਤੋਂ ਬਾਅਦ 100 ਸਾਖੀ ਦੇ ਉੱਪਰ ਮੇਰੀ ਖੋਜ ਤੇ ਮੇਰੀ ਰਾਏ ਮੈਂ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਗੀ ਜੇਕਰ ਵੀਡੀਓ ਵਧੀਆ ਲੱਗੀ ਮੇਰੀ ਇਹ ਮਿਹਨਤ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਮੈਨੂੰ ਆਪਣੀ ਰਾਏ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮੈਨੂੰ ਸਪੋਰਟ ਕਰਨ ਵਾਸਤੇ ਵੀਡੀਓ ਨੂੰ ਲਾਈਕ ਕਰਿਓ ਤੇ ਰਹੀ ਗੱਲ ਲੜਾਈ ਦੀ ਜੰਗਾ ਜੁੱਦਾਂ ਦੀ ਜਾਂ ਪੰਜਾਬ ਦੀ ਤਾਂ ਮੈਂ ਪੰਜਾਬ ਬਾਰੇ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਇਹ ਪੰਜਾਬ ਉਹ ਗੁਰੂਆਂ ਪੀਰਾਂ ਦੀ ਧਰਤੀ ਆ ਜਿਨ੍ਹਾਂ ਨੇ ਸਕੰਦਰ ਤੋਂ ਲੈ ਕੇ ਗਜਨੀ ਤੱਕ ਬਾਬਰ ਤੋਂ ਲੈ ਕੇ ਅਬਦਾਲੀ ਤੱਕ ਅੰਗਰੇਜ਼ਾਂ ਤੱਕ ਸਭ ਦਾ ਡਟ ਕੇ ਮੁਕਾਬਲਾ ਕੀਤਾ ਇਹ ਪੰਜਾਬ ਨਾ ਕਦੀ ਉਦੋਂ ਦੱਬਿਆ ਸੀ ਤੇ ਨਾ ਕਦੀ ਅੱਜ ਦੱਬੂਗਾ ਤੇ ਜੇਕਰ ਗੱਲ ਕਰੀਏ ਖਾਲਸਾ ਰਾਜ ਦੀ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਆਪਣੇ ਕਰਨੀ ਨਾਮੇ ਦੇ ਵਿੱਚ ਬਹੁਤ ਸਮਾਂ ਪਹਿਲਾਂ ਹੀ ਲਿਖ ਗਏ ਸਨ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਸੌ ਸਾਖੀਆਂ ਦੀ ਭੂਖ ਵਾਣੀਆਂ ਦਾ ਸੱਚ ਹੋਣਾ ਤੇ ਇਹਦੇ ਬਾਰੇ ਫੈਸਲਾ ਇਹ ਸਭ ਸੰਗਤ ਦੇ ਹੱਥ ਕਿਉਂਕਿ ਜਦੋਂ ਗੁਰੂ ਨਾਨਕ ਸਾਹਿਬ ਦੀ ਕਾਜੀ ਰੁਕਨਦੀਨ ਦੇ ਨਾਲ ਗੱਲਬਾਤ ਹੁੰਦੀ ਆ ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਇਹ ਪਾਵਨ ਪੰਕਤੀਆਂ ਜਿਹੜੀਆਂ ਨੇ ਉਚਾਰਨ ਕਰਦੇ ਨੇ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਉਹਦੇ ਵਿੱਚ ਗੁਰੂ ਨਾਨਕ ਸਾਹਿਬ ਖਾਲਸੇ ਦੀ ਗੱਲ ਕਰਦੇ ਆ ਰਾਜ ਦੀ ਗੱਲ ਕਰਦੇ ਆ ਔਰੰਗਜ਼ੇਬ ਦੀ ਗੱਲ ਕਰਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਕਿ ਉਹ ਕਰਨੀ ਨਾਮਾ ਜਿਹੜਾ ਹੈ ਨਾ ਉਹ ਅਸਲ ਚ ਭਵਿੱਖवाणी ਆ ਜਿਹੜੀ ਗੁਰੂ ਨਾਨਕ ਸਾਹਿਬ ਨੇ ਜੀ ਵੀਰੋ SGJ ਦੀ ਵੀਡੀਓ ਸੋ ਸਾਖੀ ਦੇ ਅੰਦਰ ਜਿਹੜੀਆਂ ਭਵਿੱਖਬਾਣੀਆਂ ਜਿਹੜੀਆਂ ਪ੍ਰੈਡਿਕਸ਼ਨਸ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀਆਂ ਨੇ ਉਹ ਟਾਈਮ ਗੁਜ਼ਰਨ ਦੇ ਨਾਲ ਨਾਲ ਸੱਚ ਸਾਬਿਤ ਹੁੰਦੀਆਂ ਨਜ਼ਰ ਆ ਰਹੀਆਂ ਨੇ ਬੜੀਆਂ ਅਜਿਹੀਆਂ ਪ੍ਰੈਡਿਕਸ਼ਨ ਸੀ ਜਿਹੜੀਆਂ ਅਸੀਂ ਹੋਂਦ ਤੱਕ ਸੱਚ ਜਿਹੜੀਆਂ ਸਾਬਿਤ ਹੋ ਚੁੱਕੀਆਂ ਨੇ ਤੇ ਅਸੀਂ ਦੇਖਿਆ ਵੀਏ ਉਹਨਾਂ ਨੇ ਪਾਕ ਹਿੰਦ ਨੂੰ ਲੈ ਕੇ ਬੰਗਲਾਦੇਸ਼ ਨੂੰ ਲੈ ਕੇ ਜਿਹੜੀਆਂ ਵੀ ਉਹਨਾਂ ਨੇ ਭਵਿੱਖਬਾਣੀਆਂ ਕੀਤੀਆਂ ਭਾਰਤ ਦੀ ਸਰਕਾਰ ਨੂੰ ਲੈ ਕੇ ਪੂਰੇ ਇੰਡੀਆ ਦੇ ਅੰਦਰ ਜਿਹੜੀ ਹਕੂਮਤ ਆਏਗੀ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀਆਂ ਜਿਹੜੀਆਂ ਉਹਨਾਂ ਨੇ ਪ੍ਰੈਡਿਕਸ਼ਨਸ ਕੀਤੀਆਂ ਉਹ ਟਾਈਮ ਜਿਸ ਤਰ੍ਹਾਂ ਟਾਈਮ ਟਰੈਵਲ ਕਰ ਰਿਹਾ ਉਹ ਜਾਂ ਸੱਚ ਸਾਬਤ ਹੁੰਦੀਆਂ ਨਜ਼ਰ ਆ ਰਹੀਆਂ ਨੇ ਸੋ ਸਾਖੀ ਦੇ ਅੰਦਰ ਜਿਹੜੀ ਇਹਨਾਂ ਦੀ ਗੁਰੂ ਗੋਬਿੰਦ ਸਿੰਘ ਜੀ ਦੀ ਭਵਿੱਖਬਾਣੀ ਜਿਹੜੀ ਪ੍ਰੋਡਕਸ਼ਨ ਹੈ ਕਿ 2030 ਤੱਕ ਖਾਲਸਾ ਰਾਜ ਆਏਗਾ ਖਾਲਸਾ ਕਰੇਗਾ ਰਾਜ 2030 ਤੱਕ ਹਲਸਤਾਨ ਬਣੇਗਾ ਉਹ ਵੀ ਸਾਨੂੰ ਸੱਚ ਸਾਬਤ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਕਿਉਂਕਿ 2025 ਤਕਰੀਬਨ ਖਤਮ ਹੋਣ ਵਾਲਾ ਹੈ ਤੇ ਅਸੀਂ ਦੇਖ ਪਾ ਰਹੇ ਹਾਂ ਕਿ ਜਿਸ ਤਰ੍ਹਾਂ ਸਿੱਖ ਜ਼ਰਦਾਰ ਪੂਰੀ ਦੁਨੀਆ ਦੇ ਅੰਦਰ ਸਟੈਂਡ ਨੇ ਸਿੱਖ ਸਰਦਾਰ ਜਿਸ ਤਰੀ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੇ ਨੇ ਪੂਰੀ ਦੁਨੀਆ ਦੇ ਅੰਦਰ ਇਸ ਟਾਈਮ ਤੇ ਖਾਲਸਤਾਨ ਦੀ ਗੱਲ ਕੀਤੀ ਜਾ ਰਹੀ ਹੈ ਖਾਲਸੇ ਰਾਜ ਦੀ ਗੱਲ ਕੀਤੀ ਜਾ ਰਹੀ ਹੈ ਇਹ ਚੀਜ਼ ਦੱਸ ਦਈਏ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੋਡਕਸ਼ਨ ਹੈ ਸੋ ਸਾਖੀ ਦੇ ਅੰਦਰ ਖਾਲਸਤਾਨ ਨੂੰ ਲੈ ਕੇ ਖਾਲਸੇ ਰਾਜ ਨੂੰ ਲੈ ਕੇ ਉਹ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਏ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟਸ ਕਰਕੇ ਦੱਸਣਾ ਬਹੁਤ ਸ਼ੁਕਰੀਆ